ਪੱਤਰ ਪੱਤਰ ਅੱਜ ਮੰਗ ਪੱਤਰ ਅਸੀਂ ਜਿਹੜਾ ਦੇਖਿਆ ਹੈ ਪੱਤਰਕਾਰ ਭਾਈਚਾਰਾ ਜੀ ਉਹ ਸਾਡਾ ਮੰਗ ਪੱਤਰ ਸਾਡੇ ਪੱਤਰਕਾਰ ਨੇ ਰਣਜੀਤ ਸਿੰਘ ਮਨੁਮਸਾਉਣ ਸੀਨੀਅਰ ਪੱਤਰਕਾਰ ਨੇ ਕਿ ਤਿੰਨ ਤੀਤਵੀਂ ਘਟਨਾ ਵਾਪਰਦੀ ਹੈ ਜਸਰਾਉਂ ਪਿੰਡ ਦੇ ਵਿੱਚ ਜਦੋਂ ਉੱਥੇ ਕੁਝ ਮੁਸਲਮਾਨ ਭਾਈਚਾਰਾ ਮਲੇਰ ਕੋਟੇ ਤੋਂ ਟਰੱਕ ਲੈ ਕੇ ਆਇਆ ਸੀਗਾ ਕਿ ਅਸੀਂ ਇਸੇ ਮਾਲ ਵੰਡਣਾ ਉਹਨਾਂ ਲੋਕਾਂ ਨੇ ਪੀਟ ਤੇ ਨੇ ਹੜ੍ਹ ਉੱਥੇ ਉਹਦੇ ਟਰੱਕ ਸੀਗੇ ਉੱਥੇ ਖਵਾਮਾਈ ਕਰਕੇ ਉਹਨਾਂ ਨੇ ਟਰੱਕ ਨੂੰ ਕੋ ਖੋਲੇ ਤੇ ਉਹਨਾਂ ਲੋਕਾਂ ਨੇ ਖੋਲੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਦੋਂ ਇਹਦਾ ਮਸੌਂਦ ਸਾਹਿਬ ਨੂੰ ਪਤਾ ਲੱਗਾ ਤੇ ਉੱਥੇ ਮੌਕੇ ਤੇ ਗਏ ਮੌਕੇ ਜਾ ਕੇ ਆਪਣੀ ਬਾਈਟ ਵਜਰਾ ਕੀਤੀ ਤੇ ਉਸਮਾ ਪੈਤਰਪੇਟ ਕਿੰਨਾ ਕ ਨੁਕਸਾਨ ਹੋਇਆ ਕਹਿੰਦੇ ਜੀ ਨੁਕਸਾਨ ਇੱਥੇ ਨਹੀਂ ਹੋਇਆ ਇਹ ਤਾਂ 7 ਕਿਲੋ ਮੀਟਰ ਅੱਗੇ ਹੋਇਆ ਉਹਨਾਂ ਨੂੰ ਥੋੜਾ ਝਟਕਾ ਗਿਆ ਵੀ ਹੋ ਹੀ ਰਿਹਾ ਇੱਥੇ ਇਨਾਂ ਵੱਲੋਂ ਇੰਨੀ ਗੱਲ ਕਹਿਣ ਤੇ ਉੱਥੇ ਰੇਸ਼ਮ ਸਿੰਘ ਤੇ ਕੋੜੜਾ ਬੰਦਾ ਵਿਅਕਤੀ ਸੀ ਉਹਦੇ ਨਾਲ ਬਕਾਇਦ ਤੌਰ ਤੇ ਉਹਨਾਂ ਨੇ ਇਹ ਹਮਲਾ ਕੀਤਾ ਉਹਨਾਂ ਦੀ ਮਾਰਕੁੱਟ ਕੀਤੀ ਤੇ ਉਹਦੇ ਬਾਰੇ ਵਿੱਚ ਅਸੀਂ ਅੱਜ ਮਿਲਣਾ ਸੀ ਐਸਐਸਪੀ ਸਾਹਿਬ ਜਿਆਤੀ ਨੂੰ ਉਹ ਤਾਂ ਆਪਣੇ ਆਫਿਸ ਹੈ ਨਹੀਂ ਲੇਕਿਨ ਸਾਡੇ ਐਸਪੀ ਹੈਡਕ quarters ਸਾਹਿਬ ਜਿਹੜੇ ਗੁਰਮੀਤ ਸਿੰਘ ਸੰਧੂਲਨ ਮਲੇ ਨੇ ਉਹਨਾਂ ਨਾਲ ਸਾਡੀ ਕਾਫੀ ਧਿਆਨ ਨਾਲ ਗੱਲ ਸੁਣੀ ਹੈ ਤਾਂ ਇਹ ਦਰਖਾਸਤ ਡੀਐਸਪੀ ਰਾਜਸੰਗ ਮਾਰਕ ਕਰਨ ਦੀ ਹੈ। ਔਰ ਅਸੀਂ ਇਹ ਡੀਐਸਪੀ ਸਾਹਿਬ ਕੋਲ ਮੰਗ ਕਰਦੇ ਵੀ ਇਮੀਡੀਏਟਲੀ ਉਹਨਾਂ ਦੇ ਖਿਲਾਫ ਮਕਦਮਾ ਦਰਜ ਕੀਤਾ ਜਾਵੇ ਕੁੱਟ ਮਾਰਦਾ ਤੇ ਜੇ ਨਾ ਕੀਤਾ ਤੇ ਫਿਰ ਤੁੰ ਪੱਤਰ ਪੱਤਰ ਕਰ ਭੇਜਦੇ ਹੁਸਲਕਾ ਤੇ ਹੁੰਦਾ ਤੇ ਫਿਰ ਰੱਬ ਵੀ ਡਰਦਾ ਹੁੰਦਾ ਉਹਨਾਂ ਕੋਲ ਤੇ ਅਸੀਂ ਤੇ ਸੜਕਾਂ ਤੇ ਆਵਾਂਗੇ ਤੇ ਫਿਰ ਜਿਹੜੇ ਸਿੱਤੇ ਮਾਰੇ ਨਿਕਲਣਗੇ ਕੋਸ਼ਿਸ਼ ਕਰਾਂਗੇ ਐਸੋਸੀਏਸ਼ਨ ਮਿਲਦੀ ਅਸੀਂ ਡੀਆਈ ਤੋਂ ਮਿਲਾਂਗੇ ਨਾਲੇ ਸਭ ਕੁਰੀ ਬੜੇ ਵਧੀਆ ਬੰਦੇ ਨੇ ਇਸ ਕਰਕੇ ਅਸੀਂ ਇਨਸਾਫ ਲੈਣ ਵਾਸਤੇ ਆਏ ਜੇ ਇਨਸਾਫ ਮਿਲਿਆ ਤੇ ਠੀਕ ਨਾ ਮਿਲਿਆ ਤੇ ਫਿਰ ਸਭ ਸਰਕਾਰ ਤੇ ਉਹਨਾਂ ਕੋਲ ਇਨਸਾਫ ਤੇ ਅਸਾਬ ਲੈਣ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ ਤੁਹਾਡਾ ਧੰਨਵਾਦ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਪਿਛਲੇ ਦਿਨੀ 3 ਤਰੀਕ ਨੂੰ ਮੇਰੇ ਪਿੰਡ ਜਸਰਾਵਲ ਵਿੱਚ ਕੰਦੇ ਮੁਸਲਮਨ ਭਾਈਚਾਰੇ ਵਾਲਾ ਰਸ ਲੈ ਕੇ ਆਇਆ ਸੀ ਜਿੱਥੇ ਕੁਝ ਖੋਹ ਮਾਈ ਹੋਈ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਮੈਂ ਖਬਰ ਕਵਰਜ ਕਰਨ ਵਾਸਤੇ ਗਿਆ ਤੇ ਮੁਸਲਮਨ ਭਾਈਚਾਰੇ ਵਾਲਿਆਂ ਨੂੰ ਪੁੱਛਿਆ ਗਿਆ ਕਿ ਇੱਥੇ ਕਿੰਨਾ ਨੁਕਸਾਨ ਹੋਇਆ ਆ ਮੇਰੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇੱਥੇ ਨੁਕਸਾਨ ਨਹੀਂ ਹੋਇਆ ਅੱਗੇ 7-8 ਕਿਲੋਮੀਟਰ ਅੱਗੇ ਪਿੰਡਾਂ ਨੇ ਉੱਥੇ ਨੁਕਸਾਨ ਹੋਇਆ ਆ ਇੰਨੀ ਗੱਲ ਕਹਿਣ ਦੀ ਧੀਰ ਸੀ ਕਿ ਮੇਰੇ ਪਿੰਡ ਦੇ ਕੁਝ ਬੰਦੇ ਉਹ ਮੇਰੇ ਨਾਲ ਖੜ੍ਹਣ ਲੱਗ ਪਏ ਇੱਕ ਜਗਜੀਤ ਸਿੰਘ ਜਿਹੜਾ ਗਾਲੀ ਗਲੋਚ ਕਰਨ ਇਹ ਜੇ ਗੱਲਬਾਤ ਹੋ ਹੀ ਰਹੀ ਸੀ ਉਹਨੇ ਜਿਹਨੂੰ ਰੇਸ਼ਮ ਸਿੰਘ ਵੜਾਇਆ ਚ ਜਿਹੜਾ ਆਪਣੇ ਪਿੰਡ ਤੋਂ ਐਮਪੀ ਇਲੈਕਸ਼ਨ ਲੜਿਆ ਸੀ ਪਿਛਲੇ ਐਮਪੀ ਆਪਣੇ ਪਿੰਡ ਤੋਂ 28 ਵੋਟਾਂ ਪਈਆਂ ਇਹਨੂੰ ਐਮਪੀ ਇਲੈਕਸ਼ਨ ਇਹਦੇ ਇੱਕ ਕਹਿੰਦੇ ਮੈਂਬਰ ਪੰਜਾਬ ਦੇ ਪਿੰਡ ਦਾ ਬਣ ਸਕਦਾ ਤੇ ਇਹਨੂੰ ਸਾਡੇ ਰਾਏਸਾਂ ਸੀ ਹਲਕੇ ਦਾ ਚਾਰਜ ਲਾ ਦਿੱਤਾ ਗਿਆ ਆ ਆਪ ਪਾਰਟੀ ਵੱਲੋਂ ਉਸ ਵੱਲੋਂ ਤੇ ਇੱਕ ਕਹਿੰਦੇ ਪ੍ਰਿਤਪਾਲ ਸਿੰਘ ਸੌੜੀਆਂ ਆ ਇਹਨਾਂ ਕਿਸਾਨ ਵਿੰਗ ਦਾ ਉਹਦੇ ਵੱਲੋਂ ਮੇਰੇ ਤੇ ਉਹਨਾਂ ਦੋਵਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ ਮੇਰ ਨਾਲ ਗਾਲੀ ਗਲੋਚ ਕੀਤਾ ਗਿਆ ਮੈਨੂੰ ਕੁੱਟਮਾਰ ਕੀਤੀ ਗਈ ਤੇ ਇਹ ਜਦੋਂ ਕੁੱਟਮਾਰ ਕਰ ਗਾਲੀ ਗਲੋਚ ਕਰਦਾ ਸੀ ਕੁੱਟਮਾਰ ਮੇਰ ਨਾਲ ਕਰ ਰਿਹਾ ਤੇ ਪਿੱਛੇ ਖੜੇ ਜਦੋਂ ਕਹਿੰਦੇ ਟਰੱਕਾਂ ਦੀ ਖੋਮਾਈ ਹੋ ਰਹੀ ਸੀ ਉਹਨਾਂ ਹਟਾਇਆ ਗਿਆ ਐਸਐਚਓ ਠਾਣਾ ਪਿੰਡੀ ਸਦਸਤ ਨਾਮ ਸੰਗ ਮੌਕੇ ਤੇ ਸੀ ਉਹਨਾਂ ਨੇ ਵੇਖਿਆ ਕਿ ਮੇਰੇ ਗੱਲ ਪੈ ਰਾ ਜਦੋਂ ਫਟਾਫਟ ਗੱਡੀ ਲੈ ਕੇ ਆਏ ਉਹਨਾਂ ਹਟਾ ਕੇ ਤੇ ਮੈਨੂੰ ਉੱਥੇ ਛੜਾ ਕੇ ਭੇਜਿਆ ਪਰ ਜੇ ਜੋ ਉਹਨਾਂ ਦੀ ਮਨਸ਼ਾ ਸੀ ਉਸ ਟਾਈਮ ਮੈਨੂੰ ਮਾਰ ਦੇਣ ਦੀ ਹੀ ਮੈਂ ਤਾਂ ਇਹੋ ਮੰਗ ਕਰਦਾ ਸਾਰੇ ਪੱਤਰਕਾਰ ਭਾਈਚਾਰੇ ਕੋ ਤੋਂ ਕਿ ਮੇਰੇ ਲੋਕੋ ਗਲਤ ਗੱਲ ਨਹੀਂ ਕਹੀ ਗਈ ਮੈਂ ਕੋ ਆਪਣੇ ਵਾਸਤੇ ਮੰਗ ਨਹੀਂ ਕੀਤੀ ਮੈਂ ਸੂਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਕਿ ਮੇਰੇ ਨਾਲ ਆਓ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵੋ ਤੇ ਆਪਾਂ ਇਹ ਜਿਹੜਾ ਝੂਠ ਦੇ ਬੰਦੇ ਨੇ ਇਹਨਾਂ ਦਾ ਆਪਾ ਡਟ ਕੇ ਵਿਰੋਧ ਕਰੀਏ ਔਰ ਸੱਚ ਦਾ ਸਾਥ ਦੇਈਏ ਧੰਨਵਾਦ